ਇਹ ਇੱਕ ਵਾਕਿਆ ਜਿਹਨੂੰ ਵਰਲਡ ਨੇ ਪਲੇਸ ਕੀਤਾ ਔਰ ਉਸ ਤੋਂ ਬਾਅਦ ਪਾਕਿਸਤਾਨ ਨੇ ਆਪਣੀ ਮੈਂ ਔਕਾਤ ਵੀ ਕਹਿ ਸਕਦਾ ਆਪਣੀ ਉਹਨਾਂ ਦੀ ਨੀਅਤ ਨੀਤੀ ਜੋ ਉਹਨਾਂ ਦੀ ਹੈ નિર્ਦੋਸ਼ ਲੋਕਾਂ ਦੇ ਉੱਤੇ ਹਮਲਾ ਕਰਨ ਦੀ ਇਹ ਸ਼ੁਰੂਆਤ ਕੀਤੀ ਔਰ ਉਹਦੇ ਉੱਤੇ ਨੇਪੂਚ ਏਰੀਆ ਦੇ ਜਿਹੜੇ ਗੁਰਦੁਆਰਾ ਸਾਹਿਬ ਸੀ ਉਹਦੇ ਉੱਤੇ ਅਟੈਕ ਕੀਤਾ ਔਰ નિર્ਦੋਸ਼ ਲੋਕਾਂ ਨੂੰ ਜਿਹੜੇ ਸਿਵਿਲਿਅਨ ਸੀ ਉਹਨਾਂ ਦੇ ਉੱਤੇ ਅਟੈਕ ਕਰਨਾ ਇਸ ਤੋਂ ਮੰਦਭਾਗੀ ਗੱਲ ਨਹੀਂ ਹੋ ਸਕਦੀ ਉੱਥੇ ਦੇ ਲੋਕ ਜਿਹੜੇ ਸਿੱਖ ਨੇ ਬਹੁਤ ਚੜ੍ਹਦੀ ਕਲਾ ਵਾਲੇ ਨੇ ਐਫਓ ਜੇ ਹਾਲਾਤਾਂ ਦੇ ਵਿੱਚ ਵੀ ਹਮੇਸ਼ਾ ਆਪਣੇ ਦੇਸ਼ ਦੇ ਵਿੱਚ ਰਹਿ ਕੇ ਦੇਸ਼ ਪ੍ਰਸਤਵੀ ਨੇ ਪੰਥ ਪ੍ਰਸਤਵੀ ਨੇ ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਸਿੱਖੀ ਵੀ ਸੰਭੀ ਹੋਈ ਹੈ ਔਰ ਉਹ ਲੋਕਾਂ ਨੇ ਇਸ ਦੇਸ਼ ਦੀ ਜਿਹੜੀ ਵਤਨ ਪ੍ਰਸਤੀ ਵੀ ਕੀਤੀ ਔਰ ਉਹਨਾਂ ਲੋਕਾਂ ਤੇ ਜਿਹੜਾ ਹਮਲਾ ਹੋਇਆ ਮੈਂ ਸਮਝਦਾ ਕਿ ਇਹ ਬਹੁਤ ਜ਼ਿਆਦਾ ਨਿੰਦਕਯੋਗ ਹੈ ਔਰ ਜਿੱਥੇ ਪੂਰਾ ਸਿੱਖ ਸਮਾਜ ਉਹਨਾਂ ਨਾਲ ਖਲੋਤਾ ਇਸ ਦੇਸ਼ ਦੀ ਏਕਤਾ ਅਖੰਡਤਾ ਔਰ ਇਸ ਦੇਸ਼ ਦੇ ਲਈ ਵੱਡੀ ਤੋਂ ਵੱਡੀ ਲੜਾਈ ਜਿਹੜੀ ਹੈ ਉਹ ਸਿੱਖਾਂ ਨੇ ਲੜੀ ਹੈ ਔਰ ਅਗਰ ਐਫਓਜੀ ਕੰਮ ਕਰਕੇ ਇਹ ਉਹਨਾਂ ਨੂੰ ਟਰਾਣਾ ਵੀ ਚਾਹੁੰਦੇ ਆਂ ਤੇ ਮੈਂ ਸਮਝਦਾ ਕਿ ਕੌਮ ਡਰਨ ਵਾਲੀ ਨਹੀਂ ਐ ਮਗਰ ਮੈਂ ਆਪਣੇ ਲੋਕਾਂ ਨੂੰ ਇਹ ਜ਼ਰੂਰ ਬੇਨਤੀ ਕਰਾਂਗਾ ਕਿ ਜਿਹੜਾ ਵੀ ਲੋਕ ਅਗਰ ਆਪਣੇ ਆਪ ਉਹਨਾਂ ਦਾ ਚਿਤ ਨਹੀਂ ਕਰਦਾ ਉਹਨਾਂ ਦੇ ਪਰਿਵਾਰਾਂ 'ਚ ਐਫਓਜੀ ਪ੍ਰੋਬਲਮ ਹੈ ਅਗਰ ਉਹ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਾਲ ਕਰਨਗੇ ਅਸੀਂ ਹਮੇਸ਼ਾ ਉਹਨਾਂ ਲਈ ਖਲੋਤੇ ਆਂ ਹੁਣ ਜੋ ਹਾਲਾਤ ਬਣ ਗਏ ਨੇ ਕਿੰਨੇ ਕੁ ਮਸਾਇਲੇ ਛੋੜੀਆਂ ਜਾਂਦੀਆਂ ਨੇ ਕਿੰਨੀ ਕਿਸੇ ਦੇ ਬਾਰੇ ਐਗਜ਼ੈਕਟਲੀ ਨਹੀਂ ਬੋਲਿਆ ਜਾ ਸਕਦਾ ਮਗਰ ਇਹ ਜਿਹੜੇ ਹਾਲਾਤ ਪਾਕਿਸਤਾਨ ਨੇ ਸ਼ੁਰੂਆਤ ਕੀਤੀ ਹੈ ਇਹਦਾ ਅੰਜਾਮ ਉਹਨੂੰ ਭੁਗਤਣਾ ਪਏਗਾ ਔਰ ਅਸੀਂ ਦੇਸ਼ ਦੀ ਸੈਨਾ ਦਾ ਥਲ ਸੈਨਾ ਦਾ ਵਾਯੂ ਸੈਨਾ ਦਾ ਔਰ ਜਲ ਸੈਨਾ ਦਾ ਸਾਰਿਆਂ ਦਾ ਧੰਨਵਾਦ ਕਰਦੇ ਆਂ ਕਿ ਜਿਹੜਾ ਇੱਕ ਸਾਂਝਾ ਆਪਰੇਸ਼ਨ ਸੀ ਉਹਨੂੰ ਬੜੀ ਸਕਸੈਸਫੁਲੀ ਇਹਨਾਂ ਨੇ ਡੀਲ ਕੀਤਾ ਔਰ ਆਨਲਾਈਨ ਸਮਝਦੇ ਵਿੱਚ ਵੀ ਜੋ ਵੀ ਅਗਰ ਸਾਡੀ ਸੈਨਾ ਫੌਜ ਕਰੇਗੀ ਸਾਡੀ ਦੇਸ਼ ਦੀ ਸਰਕਾਰ ਕਰੇਗੀ ਅਸੀਂ ਉਹਨਾਂ ਦੇ ਨਾਲ ਖਲੋਵਾਂ ਲੇਕਿਨ ਪੰਜਾਬ ਤੇ ਇਦਮ ਨਾਲ ਲੱਗਦਾ ਸਰਦੀ ਸੂਬਾ ਬਿਲਕੁਲ ਹੈਗਾ ਜੋ ਤਕਲੀਫ ਪੰਜਾਬ ਨੂੰ ਹੋਣੀ ਹੈ ਕਿਉਂਕਿ ਜਾਨੀ ਨੁਕਸਾਨ ਵੀ ਉੱਥੇ ਜ਼ਿਆਦਾ ਹੋ ਸਕਦੇ ਨੇ ਮਾਲੀ ਨੁਕਸਾਨ ਤੇ ਹੋਣਗੇ ਮਗਰ ਮੈਂ ਸਮਝਦਾ ਕਿ ਇਹ ਇੱਕ ਕਲੈਕਟਿਵ ਜਿਹੜੀ ਹੈ ਜ਼ਿੰਮੇਵਾਰੀ ਪੂਰੇ ਦੇਸ਼ ਦੀ ਹੈ ਜੇ ਅੱਜ ਸਾਊਥ ਇਜ ਬੈਠਾ ਵੀ ਅਗਰ ਕੋਈ ਲੋਕ ਹੈਗੇ ਨੇ ਜੇ ਦੇਸ਼ ਤੇ ਉੱਤੇ ਹਮਲਾ ਹੁੰਦਾ ਜਾਂ ਦੇਸ਼ ਕਿਸੇ جنگ ਦੇ ਉਧ ਚ ਉਤਰਦਾ ਤੇ ਸਾਰੇ ਉਹਦੇ ਸਫਰ ਕਰਦੇ ਨੇ ਅਸੀਂ ਅਰਦਾਸਾ ਕਰਦੇ ਹਾਂ ਕਿ ਜੰਗ ਨਾ ਲੱਗੇ ਇਹ ਵਧੇ ਨਾਲ ਇਸ ਗੱਲ ਨੂੰ ਮਗਰ ਜੇ ਲੱਗੇਗੀ ਤੇ ਸਰਕਾਰ ਪਿੱਛੇ ਨਹੀਂ ਹਟੇਗੀ ਔਰ ਅਸੀਂ ਦੇਸ਼ ਦੀ ਜਿਹੜੀ ਜਨਤਾ ਹੈ ਉਹਨਾਂ ਦਾ ਫਰਜ਼ ਬੰਦਾ ਉਹ ਸਰਕਾਰ ਦੇ ਨਾਲ ਖੜਾ ਪਹਿਲੀ ਗਲਤੀ ਜਿਹੜਾ ਪਹਿਲਗਾਮ ਦੇ ਵਿੱਚ ਹਾਦਸਾ ਹੋਇਆ ਉਹ ਇਨਾਨਿੰਦਕ ਯੋਗ ਸੀ ਕਿ ਕੋਈ ਅਸੀਂ ਬਿਆਨ ਨਹੀਂ ਕਰ ਸਕਦੇ ਔਰ ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਹਿੰਦੁਸਤਾਨ ਦੀ ਸਰਕਾਰ ਨੇ ਇੱਕ ਲੀਨਿਐਂਸੀ ਵਰਤੀ ਹੈ ਨਾ ਕਿ ਉੱਥੇ ਦੇ ਕਿਸੇ ਨਾਗਰਿਕ ਨੂੰ ਵਰਤਿਆ ਬਲਕਿ ਅਤੰਕੀ ਅੜਿਆ ਦੇ ਉੱਤੇ ਹਮਲਾ ਕੀਤਾ ਇਹ ਇੱਕ ਵਾਕਿ ਜਿਹਨੂੰ ਵਰਲਡ ਨੇ ਪਲੇਸ ਕੀਤਾ ਔਰ ਉਸ ਤੋਂ ਬਾਅਦ ਪਾਕਿਸਤਾਨ ਨੇ ਆਪਣੀ ਮੈਂ ਔਕਾਤ ਵੀ ਕਹਿ ਸਕਦਾ ਆਪਣੀ ਉਹਨਾਂ ਦੀ ਨੀਅਤ ਨੀਤੀ ਜੋ ਉਹਨਾਂ ਦੀ ਹੈ ਨਿਰਦੋਸ਼ ਲੋਕਾਂ ਦੇ ਉੱਤੇ ਹਮਲਾ ਕਰਨ ਦੀ ਇਹ ਸ਼ੁਰੂਆਤ ਕੀਤੀ ਔਰ ਉਹਦੇ ਉੱਤੇ ਨੇਪੂਚ ਏਰੀਆ ਦੇ ਜਿਹੜੇ ਗੁਰਦੁਆਰਾ ਸਾਹਿਬ ਸੀ ਉਹਦੇ ਉੱਤੇ ਅਟੈਕ ਕੀਤਾ ਔਰ ਨਿਰਦੋਸ਼ ਲੋਕਾਂ ਨੂੰ ਜਿਹੜੇ ਸਿਵਿਲਿਅਨ ਸੀ ਉਹਨਾਂ ਦੇ ਉੱਤੇ ਅਟੈਕ ਕਰਨਾ ਇਸ ਤੋਂ ਮੰਦਭਾਗੀ ਗੱਲ ਨਹੀਂ ਹੋ ਸਕਦੀ ਉੱਥੇ ਦੇ ਲੋਕ ਜਿਹੜੇ ਸਿੱਖ ਨੇ ਬਹੁਤ ਚੜ੍ਹਦੀ ਕਲਾ ਵੱਲੇ ਨੇ ਐਫਓਜੇ ਹਾਲਾਤਾਂ ਦੇ ਵਿੱਚ ਵੀ ਹਮੇਸ਼ਾ ਆਪਣੇ ਦੇਸ਼ ਦੇ ਵਿੱਚ ਰਹਿ ਕੇ ਦੇਸ਼ ਪ੍ਰਸਤ ਵੀ ਨੇ ਪੰਥ ਪ੍ਰਸਤ ਵੀ ਨੇ ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਸਿੱਖੀ ਵੀ ਸੰਭੀ ਹੋਈ ਆ ਔਰ ਉਹ ਲੋਗਾ ਨੇ ਇਸ ਦੇਸ਼ ਦੀ ਜਿਹੜੀ ਵਤਨ ਪ੍ਰਸਤੀ ਵੀ ਕੀਤੀ ਔਰ ਉਹਨਾਂ ਲੋਗਾ ਤੇ ਜਿਹੜਾ ਹਮਲਾ ਹੋਇਆ ਮੈਂ ਸਮਝਦਾ ਕਿ ਇਹ ਬਹੁਤ ਜ਼ਿਆਦਾ ਨਿੰਦਕਯੋਗ ਹੈ ਔਰ ਜਿੱਥੇ ਪੂਰਾ ਸਿੱਖ ਸਮਾਜ ਉਹਨਾਂ ਨਾਲ ਖਲੋਤਾ ਇਸ ਦੇਸ਼ ਦੀ ਏਕਤਾ ਅਖੰਡਤਾ ਔਰ ਇਸ ਦੇਸ਼ ਦੇ ਲਈ ਵੱਡੀ ਤੋਂ ਵੱਡੀ ਲੜਾਈ ਜਿਹੜੀ ਹੈ ਉਹ ਸਿੱਖਾਂ ਨੇ ਲੜੀ ਹੈ ਔਰ ਅਗਰ ਐਫਓਜੇ ਕੰਮ ਕਰਕੇ ਇਹ ਉਹਨਾਂ ਨੂੰ ਡਰਾਣਾ ਵੀ ਚਾਹੁੰਦੇ ਆਂ ਤੇ ਮੈਂ ਸਮਝਦਾ ਕਿ ਕੌਮ ਡਰਨ ਵਾਲੀ ਨਹੀਂ ਹੈ ਮਗਰ ਮੈਂ ਆਪਣੇ ਲੋਕਾਂ ਨੂੰ ਇਹ ਜ਼ਰੂਰ ਬੇਨਤੀ ਕਰਾਂਗਾ ਕਿ ਜਿਹੜਾ ਵੀ ਲੋਕ ਅਗਰ ਆਪਣੇ ਆਪ ਉਹਨਾਂ ਦਾ ਚਿਤ ਨਹੀਂ ਕਰਦਾ ਉਹਨਾਂ ਦੇ ਪਰਿਵਾਰਾਂ ਚਫੂਜੀ ਪ੍ਰੋਬਲਮ ਹੈ ਅਗਰ ਉਹ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਾਲ ਕਰਨਗੇ ਅਸੀਂ ਹਮੇਸ਼ਾ ਉਹਨਾਂ ਲਈ ਖਲੋਤੇ ਹੁਣ ਜੋ ਹਾਲਾਤ ਬਣ ਗਏ ਨੇ ਕਿੰਨੇ ਕੁ ਮਸਾਇਲੇ ਛੁੜੀਆਂ ਜਾਂਦੀਆਂ ਨੇ ਕਿੰਨੀ ਕਿਸੇ ਦੇ ਬਾਰੇ ਐਗਜ਼ੈਕਟਲੀ ਨਹੀਂ ਬੋਲਿਆ ਜਾ ਸਕਦਾ ਮਗਰ ਇਹ ਜਿਹੜੇ ਹਾਲਾਤ ਪਾਕਿਸਤਾਨ ਨੇ ਸ਼ੁਰੂਆਤ ਕੀਤੀ ਹੈ ਇਹਦਾ ਅੰਜਾਮ ਉਹਨੂੰ ਭੁਗਤਣਾ ਪਏਗਾ ਔਰ ਅਸੀਂ ਦੇਸ਼ ਦੀ ਸੈਨਾ ਦਾ ਥਲ ਸੈਨਾ ਦਾ ਵਾਯੂ ਸੈਨਾ ਦਾ ਔਰ ਜਲ ਸੈਨਾ ਦਾ ਸਾਰਿਆਂ ਦਾ ਧੰਨਵਾਦ ਕਰਦੇ ਆਂ ਕਿ ਜਿਹੜਾ ਇੱਕ ਸਾਂਝਾ ਆਪਰੇਸ਼ਨ ਸੀ ਉਹਨੂੰ ਬੜੀ ਸਕਸੈਸਫੁਲੀ ਇਹਨਾਂ ਨੇ ਡੀਲ ਕੀਤਾ ਔਰ ਆਨਮਲੇ ਸਮਝਦੇ ਵਿੱਚ ਵੀ ਜੋ ਵੀ ਅਗਰ ਸਾਡੀ ਸੈਨਾ ਫੌਜ ਕਰੇਗੀ ਸਾਡੀ ਦੇਸ਼ ਦੀ ਸਰਕਾਰ ਕਰੇਗੀ ਅਸੀਂ ਉਹਨਾਂ ਦੇ ਨਾਲ ਖਲੋਵਾਂ ਲੇਕਿਨ ਪੰਜਾਬ ਤੇ ਇਦਮ ਨਾਲ ਲੱਗਦਾ ਸਰਦੀ ਸੂਬਾ ਬਿਲਕੁਲ ਹੈਗਾ ਜੋ ਤਕਲੀਫ ਪੰਜਾਬ ਨੂੰ ਹੋਣੀ ਹੈ ਕਿਉਂਕਿ ਜਾਨੀ ਨੁਕਸਾਨ ਵੀ ਉੱਥੇ ਜ਼ਿਆਦਾ ਹੋ ਸਕਦੇ ਨੇ ਮਾਲੀ ਨੁਕਸਾਨ ਤੇ ਹੋਣਗੇ ਮਗਰ ਮੈਂ ਸਮਝਦਾ ਕਿ ਇੱਕ ਕਲੈਕਟਿਵ ਜਿਹੜੀ ਹੈ ਜ਼ਿੰਮੇਵਾਰੀ ਪੂਰੇ ਦੇਸ਼ ਦੀ ਹੈ ਜੇ ਅੱਜ ਸਾਊਥ ਇਸ਼ ਬੈਠਾ ਵੀ ਅਗਰ ਕੋਈ ਲੋਕ ਹੈਗੇ ਨੇ ਜੇ ਦੇਸ਼ ਤੇ ਉੱਤੇ ਹਮਲਾ ਹੁੰਦਾ ਜਾਂ ਦੇਸ਼ ਕਿਸੇ ਜੰਗ ਦੇ ਉੱਤੇ ਉਤਰਦਾ ਤੇ ਸਾਰੇ ਉਹਦੇ ਸਫਰ ਕਰਦੇ ਨੇ ਅਸੀਂ ਅਰਦਾਸਾਂ ਕਰਦੇ ਹਾਂ ਕਿ ਜੰਗ ਨਾ ਲੱਗੇ ਇਹ ਵੱਦੇ ਨਾਲ ਇਸ ਗੱਲ ਨੂੰ ਮਗਰ ਜੇ ਲੱਗੇਗੀ ਤੇ ਸਰਕਾਰ ਪਿੱਛੇ ਨਹੀਂ ਹਟੇਗੀ ਔਰ ਅਸੀਂ ਦੇਸ਼ ਦੀ ਜਿਹੜੀ ਜਨਤਾ ਹੈ ਉਹਨਾਂ ਦਾ ਫਰਜ਼ ਬੰਦਾ ਉਹ ਸਰਕਾਰ ਦੇ ਨਾਲ ਖਲੋ ਪਹਿਲੀ ਗੱਲ ਤੇ ਜਿਹੜਾ ਪਹਿਲਗਾਮ ਦੇ ਵਿੱਚ ਹਾਦਸਾ ਹੋਇਆ ਉਹ ਇਨਾਂ ਨਿੰਦਕ ਯੋਗ ਸੀ ਕਿ ਕੋਈ ਅਸੀਂ ਬਿਆਨ ਨਹੀਂ ਕਰ ਸਕਦੇ ਔਰ ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਹਿੰਦੁਸਤਾਨ ਦੀ ਸਰਕਾਰ ਨੇ ਇੱਕ ਲੀਨਿਐਂਸੀ ਵਰਤੀ ਹੈ ਨਾ ਕਿ ਉੱਥੇ ਦੇ ਕਿਸੇ ਨਾਗਰਿਕ ਨੂੰ ਮਰਤਾ ਬਲਕਿ ਆਤੰਕੀ ਅੜੀਆਂ ਦੇ ਉੱਤੇ ਹਮਲਾ ਕੀਤਾ ਇਹ ਇੱਕ ਵਾਕਏ ਜਿਹਨੂੰ ਵਰਲਡ ਨੇ ਪਲੇਸ ਕੀਤਾ ਔਰ ਉਸ ਤੋਂ ਬਾਅਦ ਪਾਕਿਸਤਾਨ ਨੇ ਆਪਣੀ ਮੈਂ ਔਕਾਤ ਵੀ ਕਹਿ ਸਕਦਾ ਆਪਣੀ ਉਹਨਾਂ ਦੀ ਨੀਅਤ ਨੀਤੀ ਜੋ ਉਹਨਾਂ ਦੀ ਹੈ ਨਿਰਦੋਸ਼ ਲੋਕਾਂ ਦੇ ਉੱਤੇ ਹਮਲਾ ਕਰਨ ਦੀ ਇਹ ਸ਼ੁਰੂਆਤ ਕੀਤੀ ਔਰ ਉਹਦੇ ਉੱਤੇ ਨੇਪੂਚ ਏਰੀਆ ਦੇ ਜਿਹੜੇ ਗੁਰਦੁਆਰਾ ਸਾਹਿਬ ਸੀ ਉਹਦੇ ਉੱਤੇ ਅਟੈਕ ਕੀਤਾ ਔਰ ਨਿਰਦੋਸ਼ ਲੋਕਾਂ ਨੂੰ ਜਿਹੜੇ ਸਿਵਿਲਿਅਨ ਸੀ ਉਹਨਾਂ ਦੇ ਉੱਤੇ ਅਟੈਕ ਕਰਨਾ ਇਸ ਤੋਂ ਮੰਦਭਾਗੀ ਗੱਲ ਨਹੀਂ ਹੋ ਸਕਦੀ ਉੱਥੇ ਦੇ ਲੋਕ ਜਿਹੜੇ ਸਿੱਖ ਨੇ ਬਹੁਤ ਚੜ੍ਹਦੀ ਕਲਾ ਵੱਲੇ ਨੇ ਇਹੋ ਜਿਹੇ ਹਾਲਾਤਾਂ ਦੇ ਵਿੱਚ ਵੀ ਹਮੇਸ਼ਾ ਆਪਣੇ ਦੇਸ਼ ਦੇ ਵਿੱਚ ਰਹਿ ਕੇ ਦੇਸ਼ ਪ੍ਰਸਤ ਵੀ ਨੇ ਪੰਥ ਪ੍ਰਸਤ ਵੀ ਨੇ ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਸਿੱਖੀ ਵੀ ਸੰਭੀ ਹੋਈ ਆ ਔਰ ਉਹਨ ਲੋਗਾ ਨੇ ਇਸ ਦੇਸ਼ ਦੀ ਜਿਹੜੀ ਵਤਨ ਪ੍ਰਸਤੀ ਵੀ ਕੀਤੀ ਔਰ ਉਹਨਾਂ ਲੋਗਾ ਤੇ ਜਿਹੜਾ ਹਮਲਾ ਹੋਇਆ ਮੈਂ ਸਮਝਦਾ ਕਿ ਇਹ ਬਹੁਤ ਜ਼ਿਆਦਾ ਨਿੰਦਕਯੋਗ ਹੈ ਔਰ ਜਿੱਥੇ ਪੂਰਾ ਸਿੱਖ ਸਮਾਜ ਉਹਨਾਂ ਨਾਲ ਖਲੋਤਾ ਇਸ ਦੇਸ਼ ਦੀ ਏਕਤਾ ਅਖੰਡਤਾ ਔਰ ਇਸ ਦੇਸ਼ ਦੇ ਲਈ ਵੱਡੀ ਤੋਂ ਵੱਡੀ ਲੜਾਈ ਜਿਹੜੀ ਹੈ ਉਹ ਸਿੱਖਾਂ ਨੇ ਲੜੀ ਹੈ ਔਰ ਅਗਰ ਐਫਓਜੇ ਕੰਮ ਕਰਕੇ ਇਹ ਉਹਨਾਂ ਨੂੰ ਡਰਾਣਾ ਵੀ ਚਾਹੁੰਦੇ ਹੈ ਤੇ ਮੈਂ ਸਮਝਦਾ ਕਿ ਕੌਮ ਡਰਨ ਵਾਲੀ ਨਹੀਂ ਹੈ ਮਗਰ ਮੈਂ ਆਪਣੇ ਲੋਕਾਂ ਨੂੰ ਇਹ ਜ਼ਰੂਰ ਬੇਨਤੀ ਕਰਾਂਗਾ कि ਜਿਹੜਾ ਵੀ ਲੋਕ ਅਗਰ ਆਪਣੇ ਆਪ ਉਹਨਾਂ ਦਾ ਚਿਤ ਨਹੀਂ ਕਰਦਾ ਉਹਨਾਂ ਦੇ ਪਰਿਵਾਰਾਂ 'ਚਾਫੀ ਜੀ ਪ੍ਰੋਬਲਮ ਹੈ ਅਗਰ ਉਹ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਾਲ ਕਰਨਗੇ ਅਸੀਂ ਹਮੇਸ਼ਾ ਉਹਨਾਂ ਲਈ ਖਲੋਤੇ ਹੈ ਕੋ ਹੁਣ ਜੋ ਹਾਲਾਤ ਬਣ ਗਏ ਨੇ ਕਿੰਨੇ ਕਿ ਮਸਾਇਲੇ ਛੋੜੀਆਂ ਜਾਂਦੀਆਂ ਨੇ ਕਿੰਨੀ ਕਿਸੇ ਦੇ ਬਾਰੇ ਐਗਜ਼ੈਕਟਲੀ ਨਹੀਂ ਬੋਲਿਆ ਜਾ ਸਕਦਾ ਮਗਰ ਇਹ ਜਿਹੜੇ ਹਾਲਾਤ ਪਾਕਿਸਤਾਨ ਨੇ ਸ਼ੁਰੂਆਤ ਕੀਤੀ ਹੈ ਇਹਦਾ ਅੰਜਾਮ ਉਹਨੂੰ ਭੁਗਤਣਾ ਪਏਗਾ ਔਰ ਅਸੀਂ ਦੇਸ਼ ਦੀ ਸੈਨਾ ਦਾ ਥਲ ਸੈਨਾ ਦਾ ਵਾਯੂ ਸੈਨਾ ਦਾ ਔਰ ਜਲ ਸੈਨਾ ਦਾ ਸਾਰਿਆਂ ਦਾ ਧੰਨਵਾਦ ਕਰਦੇ ਆਂ ਕਿ ਜਿਹੜਾ ਇੱਕ ਸਾਂਝਾ ਆਪਰੇਸ਼ਨ ਸੀ ਉਹਨੂੰ ਬੜੀ ਸਕਸੈਸਫੁਲੀ ਇਹਨਾਂ ਨੇ ਡੀਲ ਕੀਤਾ ਔਰ ਆਨਮੋਲ ਸਮਝਦੇ ਵਿੱਚ ਵੀ ਜੋ ਵੀ ਅਗਰ ਸਾਡੀ ਸੈਨਾ ਫੌਜ ਕਰੇਗੀ ਸਾਡੀ ਦੇਸ਼ ਦੀ ਸਰਕਾਰ ਕਰੇਗੀ ਅਸੀਂ ਉਹਨਾਂ ਦੇ ਨਾਲ ਖਲੋਵਾਂ ਦੇਖੋ ਪੰਜਾਬ ਤੇ ਇੱਕਦਮ ਨਾਲ ਲੱਗਦਾ ਸਰਦੀ ਸੂਬਾ ਬਿਲਕੁਲ ਹੈਗਾ ਜੋ ਤਕਲੀਫ ਪੰਜਾਬ ਨੂੰ ਹੋਣੀ ਹੈ ਕਿਉਂਕਿ ਜਾਨੀ ਨੁਕਸਾਨ ਵੀ ਉੱਥੇ ਜ਼ਿਆਦਾ ਹੋ ਸਕਦੇ ਨੇ ਮਾਲੀ ਨੁਕਸਾਨ ਤੇ ਹੋਣਗੇ ਮਗਰ ਮੈਂ ਸਮਝਦਾ ਕਿ ਇੱਕ ਕਲੈਕਟਿਵ ਜਿਹੜੀ ਹੈ ਜ਼ਿੰਮੇਵਾਰੀ ਪੂਰੇ ਦੇਸ਼ ਦੀ ਹੈ ਜੇ ਅੱਜ ਸਾਊਥ ਇਜ਼ ਬੈਠਾ ਵੀ ਅਗਰ ਕੋਈ ਲੋਕ ਹੈਗੇ ਨੇ ਜੇ ਦੇਸ਼ ਦੇ ਉੱਤੇ ਹਮਲਾ ਹੁੰਦਾ ਜਾਂ ਦੇਸ਼ ਕਿਸੇ ਜੰਗ ਦੇ ਉਧ ਚ ਉਤਰਦਾ ਤੇ ਸਾਰੇ ਉਦੋਂ ਸਫਰ ਕਰਦੇ ਨੇ ਅਸੀਂ ਅਰਦਾਸਾਂ ਕਰਦੇ ਹਾਂ ਕਿ ਜੰਗ ਨਾ ਲੱਗੇ ਇਹ ਵੱਡੇ ਨਾਲ ਇਸ ਗੱਲ ਨੂੰ ਮਗਰ ਜੇ ਲੱਗੇਗੀ ਤੇ ਸਰਕਾਰ ਪਿੱਛੇ ਨਹੀਂ ਹਟੇਗੀ ਔਰ ਅਸੀਂ ਦੇਸ਼ ਦੀ ਜਿਹੜੀ ਜਨਤਾ ਹੈ ਉਹਨਾਂ ਦਾ ਫਰਜ਼ ਬੰਦਾ ਉਹ ਸਰਕਾਰ ਦੇ ਨਾਲ ਖਲੋ ਪਹਿਲੀ ਗਲਤੀ ਜਿਹੜਾ ਪਹਿਲਗਾਮ ਦੇ ਵਿੱਚ ਹਾਦਸਾ ਹੋਇਆ ਉਹ ਇਨਾਂ ਨਿੰਦਕ ਯੋਗ ਸੀ ਕਿ ਕੋਈ ਅਸੀਂ ਬਿਆਨ ਨਹੀਂ ਕਰ ਸਕਦਾ ਔਰ ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਹਿੰਦੁਸਤਾਨ ਦੀ ਸਰਕਾਰ ਨੇ ਇੱਕ ਲੀਨਿਐਂਸੀ ਵਰਤੀ ਹੈ ਨਾ ਕਿ ਉੱਥੇ ਦੇ ਕਿਸੇ ਨਾਗਰਿਕ ਨੂੰ ਮਰਤਾ ਬਲਕਿ ਅਤੰਕੀ ਅੜੀਆਂ ਦੇ ਉੱਤੇ ਹਮਲਾ ਕੀਤਾ ਇਹ ਇੱਕ ਵਾਕਏ ਜਿਹਨੂੰ ਵਰਲਡ ਨੇ ਪ੍ਰੈਸ ਕੀਤਾ ਔਰ ਉਸ ਤੋਂ ਬਾਅਦ ਪਾਕਿਸਤਾਨ ਨੇ ਆਪਣੀ ਮੈਂ ਔਕਾਤ ਵੀ ਕਹਿ ਸਕਦਾ ਆਪਣੀ ਉਹਨਾਂ ਦੀ ਨੀਅਤ ਨੀਤੀ ਜੋ ਉਹਨਾਂ ਦੀ ਹੈ નિર્ਦੋਸ਼ ਲੋਕਾਂ ਦੇ ਉੱਤੇ ਹਮਲਾ ਕਰਨ ਦੀ ਇਹ ਸ਼ੁਰੂਆਤ ਕੀਤੀ ਔਰ ਉਹਦੇ ਉੱਤੇ ਨੇਪੂਚ ਇਵਾਰਾ ਸਾਫ ਸੀ ਉਦੇ ਉੱਤੇ ਅਟੈਕ ਕੀਤਾ ਔਰ ਨਿਰਦੋਸ਼ ਲੋਗਾ ਨੂੰ ਜਿਹੜੇ ਸਿਵਿਲਿਅਨ ਸੀ ਉਹਨਾਂ ਦੇ ਉੱਤੇ ਅਟੈਕ ਕਰਨਾ ਇਸ ਤੋਂ ਮੰਦਭਾਗੀ ਗੱਲ ਨਹੀਂ ਹੋ ਸਕਦੀ ਉੱਥੇ ਦੇ ਲੋਕ ਜਿਹੜੇ ਸਿੱਖ ਨੇ ਬਹੁਤ ਚੜ੍ਹਦੀ ਕਲਾ ਵਾਲੇ ਨੇ ਐਫਓਜੇ ਹਾਲਾਤਾਂ ਦੇ ਵਿੱਚ ਵੀ ਹਮੇਸ਼ਾ ਆਪਣੇ ਦੇਸ਼ ਦੇ ਵਿੱਚ ਰਹਿ ਕੇ ਦੇਸ਼ ਪ੍ਰਸਤਵੀ ਨੇ ਪੰਥ ਪ੍ਰਸਤਵੀ ਨੇ ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਸਿੱਖੀ ਵੀ ਸੰਭੀ ਹੋਈ ਹੈ ਔਰ ਉਹ ਲੋਗਾ ਨੇ ਇਸ ਦੇਸ਼ ਦੀ ਜਿਹੜੀ ਵਤਨ ਪ੍ਰਸਤਵੀ ਕੀਤੀ ਔਰ ਉਹਨਾਂ ਲੋਗਾ ਤੇ ਜਿਹੜਾ ਹਮਲਾ ਹੋਇਆ ਮੈਂ ਸਮਝਦਾ ਕਿ ਬਹੁਤ ਜ਼ਿਆਦਾ ਨਿੰਦਕ ਯੋਗ ਹੈ ਔਰ ਜਿੱਥੇ ਪੂਰਾ ਸਿੱਖ ਸਮਾਜ ਉਹਨਾਂ ਨਾਲ ਖਲੋਤਾ ਇਸ ਦੇਸ਼ ਦੀ ਏਕਤਾ ਅਖੰਡਤਾ ਔਰ ਇਸ ਦੇਸ਼ ਦੇ ਲਈ ਵੱਡੀ ਤੋਂ ਵੱਡੀ ਲੜਾਈ ਜਿਹੜੀ ਹੈ ਉਹ ਸਿੱਖਾਂ ਨੇ ਲੜੀ ਹੈ ਔਰ ਅਗਰ ਐਫਓਜੀ ਕੰਮ ਕਰਕੇ ਇਹ ਉਹਨਾਂ ਨੂੰ ਡਰਾਣਾ ਵੀ ਚਾਹੁੰਦੇ ਆਂ ਤੇ ਮੈਂ ਸਮਝਦਾ ਕਿ ਕੌਮ ਡਰਨ ਵਾਲੀ ਨਹੀਂ ਹੈ ਮਗਰ ਮੈਂ ਆਪਣੇ ਲੋਕਾਂ ਨੂੰ ਇਹ ਜ਼ਰੂਰ ਬੇਨਤੀ ਕਰਾਂਗਾ ਕਿ ਜਿਹੜਾ ਵੀ ਲੋਕ ਅਗਰ ਆਪਣੇ ਆਪ ਉਹਨਾਂ ਦਾ ਇਤਨੀ ਕਰਦਾ ਉਹਨਾਂ ਦੇ ਪਰਿਵਾਰਾਂ ਚਾਫੂਜੀ ਪ੍ਰੋਬਲਮ ਹੈ ਅਗਰ ਉਹ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਾਲ ਕਰਨਗੇ ਅਸੀਂ ਹਮੇਸ਼ਾ ਉਹਨਾਂ ਲਈ ਖਲੋਤੇ ਆ ਹੁਣ ਜੋ ਹਾਲਾਤ ਬਣ ਗਏ ਨੇ ਕਿੰਨੇ ਕਿ ਮਸਾਇਲੇ ਛੁੜੀਆਂ ਜਾਂਦੀਆਂ ਨੇ ਕਿੰਨੀ ਕਿਸੇ ਦੇ ਬਾਰੇ ਐਗਜ਼ੈਕਟਲੀ ਨਹੀਂ ਬੋਲਿਆ ਜਾ ਸਕਦਾ ਮਗਰ ਇਹ ਜਿਹੜੇ ਹਾਲਾਤ ਪਾਕਿਸਤਾਨ ਨੇ ਸ਼ੁਰੂਆਤ ਕੀਤੀ ਹੈ ਇਹਦਾ ਅੰਜਾਮ ਉਹਨੂੰ ਭੁਗਤਣਾ ਪਏਗਾ ਔਰ ਅਸੀਂ ਦੇਸ਼ ਦੀ ਸੈਨਾ ਦਾ ਥਲ ਸੈਨਾ ਦਾ ਵਾਯੂ ਸੈਨਾ ਦਾ ਔਰ ਜਲ ਸੈਨਾ ਦਾ ਸਾਰਿਆਂ ਦਾ ਧੰਨਵਾਦ ਕਰਦੇ ਆਂ ਕਿ ਜਿਹੜਾ ਇੱਕ ਸਾਂਝਾ ਆਪਰੇਸ਼ਨ ਸੀ ਉਹਨੂੰ ਬੜੀ ਸਕਸੈਸਫੁਲੀ ਇਹਨਾਂ ਨੇ ਡੀਲ ਕੀਤਾ ਔਰ ਆਨਮਲੇ ਸਮਝਦੇ ਵਿੱਚ ਵੀ ਜੋ ਵੀ ਅਗਰ ਸਾਡੀ ਸੈਨਾ ਫੌਜ ਕਰੇਗੀ ਸਾਡੀ ਦੇਸ਼ ਦੀ ਸਰਕਾਰ ਕਰੇਗੀ ਅਸੀਂ ਉਹਨਾਂ ਦੇ ਨਾਲ ਖਲੋਵਾਂ ਲੇਕਿਨ ਕੋ ਪੰਜਾਬ ਤੇ ਇੱਕਦਮ ਨਾਲ ਲੱਗਦਾ ਸਰहदी ਸੂਬਾ ਬਿਲਕੁਲ ਹੈਗਾ ਜੋ ਤਕਲੀਫ ਪੰਜਾਬ ਨੂੰ ਹੋਣੀ ਹੈ ਕਿਉਂਕਿ ਜਾਨੀ ਨੁਕਸਾਨ ਵੀ ਉੱਥੇ ਜ਼ਿਆਦਾ ਹੋ ਸਕਦੇ ਨੇ مالی ਨੁਕਸਾਨ ਤੇ ਹੋਣਗੇ ਮਗਰ ਮੈਂ ਸਮਝਦਾ ਕਿ ਇੱਕ ਕਲੈਕਟਿਵ ਜਿਹੜੀ ਹੈ ਜ਼ਿੰਮੇਵਾਰੀ ਪੂਰੇ ਦੇਸ਼ ਦੀ ਹੈ ਜੇ ਅੱਜ ਸੌਥ ਇਚ ਬੈਠਾ ਵੀ ਅਗਰ ਕੋਈ ਲੋਕ ਹੈਗੇ ਨੇ ਜੇ ਦੇਸ਼ ਤੇ ਉੱਤੇ ਹਮਲਾ ਹੁੰਦਾ ਜਾਂ ਦੇਸ਼ ਕਿਸੇ ਜੰਗ ਦੇ ਉੱਤੇ ਚ ਉਤਰਦਾ ਤੇ ਸਾਰੇ ਉਹਦੇ ਸਪਰ ਕਰਦੇ ਨੇ ਅਸੀਂ ਅਰਦਾਸਾਂ ਕਰਦੇ ਹਾਂ ਕਿ ਜੰਗ ਨਾ ਲੱਗੇ ਇਹ ਵੱਡੇ ਨਾਲ ਇਸ ਗੱਲ ਨੂੰ ਮਗਰ ਜੇ ਲੱਗੇਗੀ ਤੇ ਸਰਕਾਰ ਪਿੱਛੇ ਨਹੀਂ ਹਟੇਗੀ ਔਰ ਅਸੀਂ ਦੇਸ਼ ਦੀ ਜਿਹੜੀ ਜਨਤਾ ਹੈ ਉਹਨਾਂ ਦਾ ਫਰਜ਼ ਬੰਦਾ ਉਹ ਸਰਕਾਰ ਦੇ ਨਾਲ ਖਲੋ ਪਹਿਲੀ ਗੱਲ ਤੇ ਜਿਹੜਾ ਪਹਿਲਗਾਮ ਦੇ ਵਿੱਚ ਹਾਦਸਾ ਹੋਇਆ ਉਹ ਇਨਾਂ ਨਿੰਦਕ ਯੋਗ ਸੀ ਕਿ ਕੋਈ ਐਸੀ ਬਿਆਨ ਨਹੀਂ ਕਰ ਸਕਦਾ ਔਰ ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਹਿੰਦੁਸਤਾਨ ਦੀ ਸਰਕਾਰ ਨੇ ਇੱਕ ਲੀਨਿਐਂਸੀ ਵਰਤੀ ਹੈ ਨਾ ਕਿ ਉੱਥੇ ਦੇ ਕਿਸੇ ਨਾਗਰਿਕ ਨੂੰ ਮਰਤਾ ਬਲਕਿ ਅਤੰਕੀ ਅੜੀਆਂ ਦੇ ਉੱਤੇ ਹਮਲਾ ਕੀਤਾ ਇਹ ਇੱਕ ਵਾਕਏ ਜਿਹਨੂੰ ਵਰਲਡ ਨੇ ਪ੍ਰੈਸ ਕੀਤਾ ਔਰ ਉਸ ਤੋਂ ਬਾਅਦ ਪਾਕਿਸਤਾਨ ਨੇ ਆਪਣੀ ਮੈਂ ਔਕਾਤ ਵੀ ਕਹਿ ਸਕਦਾ ਆਪਣੀ ਉਹਨਾਂ ਦੀ ਨੀਅਤ ਨੀਤੀ ਜੋ ਉਹਨਾਂ ਦੀ ਹੈ નિર્ਦੋਸ਼ ਲੋਕਾਂ ਦੇ ਉੱਤੇ ਹਮਲਾ ਕਰਨ ਦੀ ਇਹ ਸ਼ੁਰੂਆਤ ਕੀਤੀ ਔਰ ਉਹਦੇ ਉੱਤੇ ਨੇਪੂਚ ਏਰੀਆ ਦੇ ਜਿਹੜੇ ਗੁਰਦੁਆਰਾ ਸਾਹਿਬ ਸੀ ਉਹਦੇ ਉੱਤੇ ਅਟੈਕ ਕੀਤਾ ਔਰ ਨਿਰਦੋਸ਼ ਲੋਕਾਂ ਨੂੰ ਜਿਹੜੇ ਸਿਵਿਲਿਅਨ ਸੀ ਉਹਨਾਂ ਦੇ ਉੱਤੇ ਅਟੈਕ ਕਰਨਾ ਇਸ ਤੋਂ ਮੰਦਭਾਗੀ ਗੱਲ ਨਹੀਂ ਹੋ ਸਕਦੀ ਉੱਥੇ ਦੇ ਲੋਕ ਜਿਹੜੇ ਸਿੱਖ ਨੇ ਬਹੁਤ ਚੜ੍ਹਦੀ ਕਲਾ ਵੱਲੇ ਨੇ ਇਹੋ ਜਿਹੇ ਹਾਲਾਤਾਂ ਦੇ ਵਿੱਚ ਵੀ ਹਮੇਸ਼ਾ ਆਪਣੇ ਦੇਸ਼ ਦੇ ਵਿੱਚ ਰਹਿ ਕੇ ਦੇਸ਼ ਪ੍ਰਸਤਵੀ ਨੇ ਪੰਥ ਪ੍ਰਸਤਵੀ ਨੇ ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਸਿੱਖੀ ਵੀ ਸੰਭੀ ਹੋਈ ਹੈ ਔਰ ਉਹਨ ਲੋਕਾਂ ਨੇ ਇਸ ਦੇਸ਼ ਦੀ ਜਿਹੜੀ ਵਤਨ ਪ੍ਰਸਤੀ ਵੀ ਕੀਤੀ ਔਰ ਉਹਨਾਂ ਲੋਕਾਂ ਤੇ ਜਿਹੜਾ ਹਮਲਾ ਹੋਇਆ ਮੈਂ ਸਮਝਦਾ ਕਿ ਇਹ ਬਹੁਤ ਜ਼ਿਆਦਾ ਨਿੰਦਕ ਯੋਗ ਹੈ ਔਰ ਜਿੱਤੇ ਪੂਰਾ ਸਿੱਖ ਸਮਾਜ ਉਹਨਾਂ ਨਾਲ ਖਲੋਤਾ ਇਸ ਦੇਸ਼ ਦੀ ਏਕਤਾ ਅਖੰਡਤਾ ਔਰ ਇਸ ਦੇਸ਼ ਦੇ ਲਈ ਵੱਡੀ ਤੋਂ ਵੱਡੀ ਲੜਾਈ ਜਿਹੜੀ ਆ ਉਹ ਸਿੱਖਾਂ ਨੇ ਲੜੀ ਹੈ ਔਰ ਅਗਰ ਐਫਓਜੀ ਕੰਮ ਕਰਕੇ ਇਹ ਉਹਨਾਂ ਨੂੰ ਡਰਾਣਾ ਵੀ ਚਾਹੁੰਦੇ ਆ ਤੇ ਮੈਂ ਸਮਝਦਾ ਕਿ ਕੌਮ ਡਰਨ ਵਾਲੀ ਨਹੀਂ ਹੈ ਮਗਰ ਮੈਂ ਆਪਣੇ ਲੋਕਾਂ ਨੂੰ ਇਹ ਜ਼ਰੂਰ ਬੇਨਤੀ ਕਰਾਂਗਾ ਕਿ ਜਿਹੜਾ ਵੀ ਲੋਕ ਅਗਰ ਆਪਣੇ ਆਪ ਉਹਨਾਂ ਦਾ ਚਿਤ ਨਹੀਂ ਕਰਦਾ ਉਹਨਾਂ ਦੇ ਪਰਿਵਾਰਾਂ 'ਚ ਐਫਓਜੀ ਪ੍ਰੋਬਲਮ ਹੈ ਅਗਰ ਉਹ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਾਲ ਕਰਨਗੇ ਅਸੀਂ ਹਮੇਸ਼ਾ ਉਹਨਾਂ ਲਈ ਖਲੋਤੇ ਆ। ਕੋ ਹੁਣ ਜੋ ਹਾਲਾਤ ਬਣ ਗਏ ਨੇ ਕਿੰਨੇ ਕੁ ਮਸਾਇਲੇ ਛੁੜੀਆਂ ਜਾਂਦੀਆਂ ਨੇ ਕਿੰਨੀ ਕਿਸੇ ਦੇ ਬਾਰੇ ਐਗਜ਼ੈਕਟਲੀ ਨਹੀਂ ਬੋਲਿਆ ਜਾ ਸਕਦਾ। ਮਗਰ ਇਹ ਜਿਹੜੇ ਹਾਲਾਤ ਪਾਕਿਸਤਾਨ ਨੇ ਸ਼ੁਰੂਆਤ ਕੀਤੀ ਹੈ ਇਹਦਾ ਅੰਜਾਮ ਉਹਨੂੰ ਭੁਗਤਣਾ ਪਏਗਾ। ਔਰ ਅਸੀਂ ਦੇਸ਼ ਦੀ ਸੈਨਾ ਦਾ, ਥਲ ਸੈਨਾ ਦਾ, ਵਾਯੂ ਸੈਨਾ ਦਾ ਔਰ ਜਲ ਸੈਨਾ ਦਾ ਸਾਰਿਆਂ ਦਾ ਧੰਨਵਾਦ ਕਰਦੇ ਆਂ ਕਿ ਜਿਹੜਾ ਇੱਕ ਸਾਂਝਾ ਆਪਰੇਸ਼ਨ ਸੀ ਉਹਨੂੰ ਬੜੀ ਸਕਸੈਸਫੁਲੀ ਇਹਨਾਂ ਨੇ ਡੀਲ ਕੀਤਾ। ਔਰ ਆਨਲੈਸ ਸਮਝਦੇ ਵਿੱਚ ਵੀ ਜੋ ਵੀ ਅਗਰ ਸਾਡੀ ਸੈਨਾ ਫੌਜ ਕਰੇਗੀ ਸਾਡੀ ਦੇਸ਼ ਦੀ ਸਰਕਾਰ ਕਰੇਗੀ ਅਸੀਂ ਉਹਨਾਂ ਦੇ ਨਾਲ ਖਲੋਵਾਂ ਦੇਖੋ ਪੰਜਾਬ ਤੇ ਇੱਕਦਮ ਨਾਲ ਲੱਗਦਾ ਸਰਦੀ ਸੂਬਾ ਬਿਲਕੁਲ ਹੈਗਾ ਜੋ ਤਕਲੀਫ ਪੰਜਾਬ ਨੂੰ ਹੋਣੀ ਹੈ ਕਿਉਂਕਿ ਜਾਨੀ ਨੁਕਸਾਨ ਵੀ ਉੱਥੇ ਜ਼ਿਆਦਾ ਹੋ ਸਕਦੇ ਨੇ ਮਾਲੀ ਨੁਕਸਾਨ ਤੇ ਹੋਣਗੇ ਮਗਰ ਮੈਂ ਸਮਝਦਾ ਕਿ ਇਹ ਇੱਕ ਕਲੈਕਟਿਵ ਜਿਹੜੀ ਹੈ ਜ਼ਿੰਮੇਵਾਰੀ ਪੂਰੇ ਦੇਸ਼ ਦੀ ਹੈ ਜੇ ਅੱਜ ਸਾਊਥ ਇਸ਼ ਬੈਠਾ ਵੀ ਅਗਰ ਕੋਈ ਲੋਕ ਹੈਗੇ ਨੇ ਜੇ ਦੇਸ਼ ਤੇ ਉੱਤੇ ਹਮਲਾ ਹੁੰਦਾ ਜਾਂ ਦੇਸ਼ ਕਿਸੇ ਜੰਗ ਦੇ ਉੱਤੇ ਉਤਰਦਾ ਤੇ ਸਾਰੇ ਉਹਦੇ ਸਫਰ ਕਰਦੇ ਨੇ ਅਸੀਂ ਅਰਦਾਸਾਂ ਕਰਦੇ ਆ ਕਿ ਜੰਗ ਨਾ ਲੱਗੇ ਇਹ ਵੱਡੇ ਨਾਲ ਇਸ ਗੱਲ ਨੂੰ ਮਗਰ ਜੇ ਲੱਗੇਗੀ ਤੇ ਸਰਕਾਰ ਪਿੱਛੇ ਨਹੀਂ ਹਟੇਗੀ ਔਰ ਅਸੀਂ ਦੇਸ਼ ਦੀ ਜਿਹੜੀ ਜਨਤਾ ਹੈ ਉਹਨਾਂ ਦਾ ਫਰਜ਼ ਬੰਦਾ ਉਹ ਸਰਕਾਰ ਦੇ ਨਾਲ ਖਲੋ ਪਹਿਲੀ ਗਲਤੀ ਜਿਹੜਾ ਪਹਿਲਗਾਮ ਦੇ ਵਿੱਚ ਹਾਦਸਾ ਹੋਇਆ ਉਹ ਇਨਾਂ ਨਿੰਦਕ ਯੋਗ ਸੀ ਕਿ ਕੋਈ ਅਸੀਂ ਬਿਆਨ ਨਹੀਂ ਕਰ ਸਕਦੇ ਔਰ ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਹਿੰਦੁਸਤਾਨ ਦੀ ਸਰਕਾਰ ਨੇ ਇੱਕ ਲੀਨਿਐਂਸੀ ਵਰਤੀ ਹੈ ਨਾ ਕਿ ਉੱਥੇ ਦੇ ਕਿਸੇ ਨਾਗਰਿਕ ਨੂੰ ਮਰਤਾ ਬਲਕਿ ਅਤੰਕੀ ਅੜੀਆਂ ਦੇ ਉੱਤੇ ਹਮਲਾ ਕੀਤਾ ਇਹ ਇੱਕ ਵਾਕੀ ਜਿਹਨੂੰ ਵਰਲਡ ਨੇ ਪ੍ਰੈਸ ਕੀਤਾ ਔਰ ਉਸ ਤੋਂ ਬਾਅਦ ਪਾਕਿਸਤਾਨ ਨੇ ਆਪਣੀ ਮੈਂ ਔਕਾਤ ਵੀ ਕਹਿ ਸਕਦਾ ਆਪਣੀ ਉਹਨਾਂ ਦੀ ਨੀਅਤ ਨੀਤੀ ਜੋ ਉਹਨਾਂ ਦੀ ਹੈ ਨਿਰਦੋਸ਼ ਲੋਕਾਂ ਦੇ ਉੱਤੇ ਹਮਲਾ ਕਰਨ ਦੀ ਇਹ ਸ਼ੁਰੂਆਤ ਕੀਤੀ ਔਰ ਉਹਦੇ ਉੱਤੇ ਨੇਪੂਚ ਏਰੀਆ ਦੇ ਜਿਹੜੇ ਗੁਰਦੁਆਰਾ ਸਾਹਿਬ ਸੀ ਉਦੇ ਉੱਤੇ ਅਟੈਕ ਕੀਤਾ ਔਰ ਨਿਰਦੋਸ਼ ਲੋਕਾਂ ਨੂੰ ਜਿਹੜੇ ਸਿਵਿਲਿਅਨ ਸੀ ਉਹਨਾਂ ਦੇ ਉੱਤੇ ਅਟੈਕ ਕਰਨਾ ਇਸ ਤੋਂ ਮੰਦਭਾਗੀ ਗੱਲ ਨਹੀਂ ਹੋ ਸਕਦੀ ਉੱਥੇ ਦੇ ਲੋਕ ਜਿਹੜੇ ਸਿੱਖ ਨੇ ਬਹੁਤ ਚੜ੍ਹਦੀ ਕਲਾ ਵੱਲੇ ਨੇ ਇਹੋ ਜਿਹੇ ਹਾਲਾਤਾਂ ਦੇ ਵਿੱਚ ਵੀ ਹਮੇਸ਼ਾ ਆਪਣੇ ਦੇਸ਼ ਦੇ ਵਿੱਚ ਰਹਿ ਕੇ ਦੇਸ਼ ਪ੍ਰਸਤ ਵੀ ਨੇ ਪੰਥ ਪ੍ਰਸਤ ਵੀ ਨੇ ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਸਿੱਖੀ ਵੀ ਸੰਭੀ ਹੋਈ ਆ ਔਰ ਉਹ ਲੋਕਾਂ ਨੇ ਇਸ ਦੇਸ਼ ਦੀ ਜਿਹੜੀ ਵਤਨ ਪ੍ਰਸਤੀ ਵੀ ਕੀਤੀ ਔਰ ਉਹਨਾਂ ਲੋਕਾਂ ਤੇ ਜਿਹੜਾ ਹਮਲਾ ਹੋਇਆ ਮੈਂ ਸਮਝਦਾ ਕਿ ਇਹ ਬਹੁਤ ਜ਼ਿਆਦਾ ਨਿੰਦਕ ਯੋਗ ਹੈ ਔਰ ਜਿੱਥੇ ਪੂਰਾ ਸਿੱਖ ਸਮਾਜ ਉਹਨਾਂ ਨਾਲ ਖਲੋਤਾ ਇਸ ਦੇਸ਼ ਦੀ ਏਕਤਾ ਅਖੰਡਤਾ ਔਰ ਇਸ ਦੇਸ਼ ਦੇ ਲਈ ਵੱਡੀ ਤੋਂ ਵੱਡੀ ਲੜਾਈ ਜਿਹੜੀ ਹੈ ਉਹ ਸਿੱਖਾਂ ਨੇ ਲੜੀ ਹੈ ਔਰ ਅਗਰ ਐਫਓਜੇ ਕੰਮ ਕਰਕੇ ਇਹ ਉਹਨਾਂ ਨੂੰ ਡਰਾਣਾ ਵੀ ਚਾਹੁੰਦੇ ਆਂ ਤੇ ਮੈਂ ਸਮਝਦਾ ਕਿ ਕੌਮ ਡਰਨ ਵਾਲੀ ਨਹੀਂ ਹੈ ਮਗਰ ਮੈਂ ਆਪਣੇ ਲੋਕਾਂ ਨੂੰ ਇਹ ਜ਼ਰੂਰ ਬੇਨਤੀ ਕਰਾਂਗਾ ਕਿ ਜਿਹੜਾ ਵੀ ਲੋਕ ਅਗਰ ਆਪਣੇ ਆਪ ਉਹਨਾਂ ਦਾ ਚੇਤ ਨਹੀਂ ਕਰਦਾ ਉਹਨਾਂ ਦੇ ਪਰਿਵਾਰਾਂ 'ਚਾਫੀ ਜੀ ਪ੍ਰੋਬਲਮ ਹੈ ਅਗਰ ਉਹ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਾਲ ਕਰਨਗੇ ਅਸੀਂ ਹਮੇਸ਼ਾ ਉਹਨਾਂ ਲਈ ਖਲੋਤੇ ਹਾਂ ਕੋ ਹੁਣ ਜੋ ਹਾਲਾਤ ਬਣ ਗਏ ਨੇ ਕਿੰਨੇ ਕਿ ਮਸਾਇਲੇ ਛੋੜੀਆਂ ਜਾਂਦੀਆਂ ਨੇ ਕਿੰਨੀ ਕਿਸੇ ਦੇ ਬਾਰੇ ਐਗਜ਼ੈਕਟਲੀ ਨਹੀਂ ਬੋਲਿਆ ਜਾ ਸਕਦਾ ਮਗਰ ਇਹ ਜਿਹੜੇ ਹਾਲਾਤ ਪਾਕਿਸਤਾਨ ਨੇ ਸ਼ੁਰੂਆਤ ਕੀਤੀ ਹੈ ਇਹਦਾ ਅੰਜਾਮ ਉਹਨੂੰ ਭੁਗਤਣਾ ਪਏਗਾ ਔਰ ਅਸੀਂ ਦੇਸ਼ ਦੀ ਸੈਨਾ ਦਾ ਥਲ ਸੈਨਾ ਦਾ ਵਾਯੂ ਸੈਨਾ ਦਾ ਔਰ ਜਲ ਸੈਨਾ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਜਿਹੜਾ ਇੱਕ ਸਾਂਝਾ ਆਪਰੇਸ਼ਨ ਸੀ ਉਹਨੂੰ ਬੜੀ ਸਕਸੈਸਫੁਲੀ ਇਹਨਾਂ ਨੇ ਡੀਲ ਕੀਤਾ ਔਰ ਆਨਮਲੇ ਸਮਝਦੇ ਵਿੱਚ ਵੀ ਜੋ ਵੀ ਅਗਰ ਸਾਡੀ ਸੈਨਾ ਫੌਜ ਕਰੇਗੀ ਸਾਡੀ ਦੇਸ਼ ਦੀ ਸਰਕਾਰ ਕਰੇਗੀ ਅਸੀਂ ਉਹਨਾਂ ਦੇ ਨਾਲ ਖਲੋਵਾਂ ਦੇਖੋ ਪੰਜਾਬ ਤੇ ਇੱਕਦਮ ਨਾਲ ਲੱਗਦਾ ਸਰਦੀ ਸੂਬਾ ਬਿਲਕੁਲ ਹੈਗਾ ਜੋ ਤਕਲੀਫ ਪੰਜਾਬ ਨੂੰ ਹੋਣੀ ਹੈ ਕਿਉਂਕਿ ਜਾਨੀ ਨੁਕਸਾਨ ਵੀ ਉੱਥੇ ਜ਼ਿਆਦਾ ਹੋ ਸਕਦੇ ਨੇ مالی ਨੁਕਸਾਨ ਤੇ ਹੋਣਗੇ ਮਗਰ ਮੈਂ ਸਮਝਦਾ ਕਿ ਇਹ ਇੱਕ ਕਲੈਕਟਿਵ ਜਿਹੜੀ ਹੈ ਜ਼ਿੰਮੇਵਾਰੀ ਪੂਰੇ ਦੇਸ਼ ਦੀ ਹੈ ਜੇ ਅੱਜ ਸੌਥ ਇਜ਼ ਬੈਠਾ ਵੀ ਅਗਰ ਕੋ ਲੋਕ ਹੈਗੇ ਨੇ ਜਦ ਦੇਸ਼ ਤੇ ਉੱਤੇ ਹਮਲਾ ਹੁੰਦਾ ਜਾਂ ਦੇਸ਼ ਕਿਸੇ ਜੰਗ ਦੇ ਉੱਤੇ ਚ ਉਤਰਦਾ ਤੇ ਸਾਰੇ ਉਦੇ ਸਫਰ ਕਰਦੇ ਨੇ ਅਸੀਂ ਅਰਦਾਸਾਂ ਕਰਦੇ ਆ ਕਿ ਜੰਗ ਨਾ ਲੱਗੇ ਇਹ ਵੱਧੇ ਨਾਲ ਇਸ ਗੱਲ ਨੂੰ ਮਗਰ ਜੇ ਲੱਗੇਗੀ ਤੇ ਸਰਕਾਰ ਪਿੱਛੇ ਨਹੀਂ ਹਟੇਗੀ ਔਰ ਅਸੀਂ ਦੇਸ਼ ਦੀ ਜਿਹੜੀ ਜਨਤਾ ਹੈ ਉਹਨਾਂ ਦਾ ਫਰਜ਼ ਬੰਦਾ ਉਹ ਸਰਕਾਰ ਦੇ ਨਾਲ ਖਲੋ ਪਹਿਲੀ ਗਲਤੀ ਜਿਹੜਾ ਪਹਿਲਗਾਮ ਦੇ ਵਿੱਚ ਹਾਦਸਾ ਹੋਇਆ ਉਹ ਇਨਾਂ ਨਿੰਦਕ ਯੋਗ ਸੀ ਕਿ ਕੋਈ ਅਸੀਂ ਬਿਆਨ ਨਹੀਂ ਕਰ ਸਕਦੇ ਔਰ ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਹਿੰਦੁਸਤਾਨ ਦੀ ਸਰਕਾਰ ਨੇ ਇੱਕ ਲੀਨਿਐਂਸੀ ਵਰਤੀ ਹੈ ਨਾ ਕਿ ਉੱਥੇ ਦੇ ਕਿਸੇ ਨਾਗਰਿਕ ਨੂੰ ਮਰਤਾ ਬਲਕਿ ਅਤੰਕੀ ਅੜੀਆਂ ਦੇ ਉੱਤੇ ਹਮਲਾ ਕੀਤਾ ਇਹ ਇੱਕ ਵਾਕਏ ਜਿਹਨੂੰ ਵਰਲਡ ਨੇ ਪਲੇਸ ਕੀਤਾ ਔਰ ਉਸ ਤੋਂ ਬਾਅਦ ਪਾਕਿਸਤਾਨ ਨੇ ਆਪਣੀ ਮੈਂ ਔਕਾਤ ਵੀ ਕਹਿ ਸਕਦਾ ਆਪਣੀ ਉਹਨਾਂ ਦੀ ਨੀਅਤ ਨੀਤੀ ਜੋ ਉਹਨਾਂ ਦੀ ਹੈ નિર્ਦੋਸ਼ ਲੋਕਾਂ ਦੇ ਉੱਤੇ ਹਮਲਾ ਕਰਨ ਦੀ ਇਹ ਸ਼ੁਰੂਆਤ ਕੀਤੀ ਔਰ ਉਹਦੇ ਉੱਤੇ ਨੇਪੂਚ ਏਰੀਆ ਦੇ ਜਿਹੜੇ ਗੁਰਦੁਆਰਾ ਸਾਹਿਬ ਸੀ ਉਦੇ ਉੱਤੇ ਅਟੈਕ ਕੀਤਾ ਔਰ ਨਿਰਦੋਸ਼ ਲੋਗਾਂ ਨੂੰ ਜਿਹੜੇ ਸਿਵਿਲਿਅਨ ਸੀ ਉਹਨਾਂ ਦੇ ਉੱਤੇ ਅਟੈਕ ਕਰਨਾ ਇਸ ਤੋਂ ਮੰਦਭਾਗੀ ਗੱਲ ਨਹੀਂ ਹੋ ਸਕਦੀ ਉੱਥੇ ਦੇ ਲੋਕ ਜਿਹੜੇ ਸਿੱਖ ਨੇ ਬਹੁਤ ਚੜ੍ਹਦੀ ਕਲਾ ਵੱਲੇ ਨੇ ਫੌਜੀ ਹਾਲਾਤਾਂ ਦੇ ਵਿੱਚ ਵੀ ਹਮੇਸ਼ਾ ਆਪਣੇ ਦੇਸ਼ ਦੇ ਵਿੱਚ ਰਹਿ ਕੇ ਦੇਸ਼ ਪ੍ਰਸਤਵੀ ਨੇ ਪੰਥ ਪ੍ਰਸਤਵੀ ਨੇ ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਸਿੱਖੀ ਵੀ ਸੰਭੀ ਹੋਈ ਹੈ ਔਰ ਉਹਨ ਲੋਕਾਂ ਨੇ ਇਸ ਦੇਸ਼ ਦੀ ਜਿਹੜੀ ਵਤਨ ਪ੍ਰਸਤੀ ਵੀ ਕੀਤੀ ਔਰ ਉਹਨਾਂ ਲੋਕਾਂ ਤੇ ਜਿਹੜਾ ਹਮਲਾ ਹੋਇਆ ਮੈਂ ਸਮਝਦਾ ਕਿ ਇਹ ਬਹੁਤ ਜ਼ਿਆਦਾ ਨਿੰਦਕ ਯੋਗ ਹੈ ਔਰ ਜਿੱਥੇ ਪੂਰਾ ਸਿੱਖ ਸਮਾਜ ਉਹਨਾਂ ਨਾਲ ਖਲੋਤਾ ਇਸ ਦੇਸ਼ ਦੀ ਏਕਤਾ ਅਖੰਡਤਾ ਔਰ ਇਸ ਦੇਸ਼ ਦੇ ਲਈ ਵੱਡੀ ਤੋਂ ਵੱਡੀ ਲੜਾਈ ਜਿਹੜੀ ਆ ਉਹ ਸਿੱਖਾਂ ਨੇ ਲੜੀ ਹੈ ਔਰ ਅਗਰ ਐਫਓਜੇ ਕੰਮ ਕਰਕੇ ਇਹ ਉਹਨਾਂ ਨੂੰ ਡਰਾਣਾ ਵੀ ਚਾਹੁੰਦੇ ਆ ਤੇ ਮੈਂ ਸਮਝਦਾ ਕਿ ਕੌਮ ਡਰਨ ਵਾਲੀ ਨਹੀਂ ਹੈ ਮਗਰ ਮੈਂ ਆਪਣੇ ਲੋਕਾਂ ਨੂੰ ਇਹ ਜ਼ਰੂਰ ਬੇਨਤੀ ਕਰਾਂਗਾ ਕਿ ਜਿਹੜਾ ਵੀ ਲੋਕ ਅਗਰ ਆਪਣੇ ਆਪ ਉਹਨਾਂ ਦਾ ਚਿਤ ਨਹੀਂ ਕਰਦਾ ਉਹਨਾਂ ਦੇ ਪਰਿਵਾਰਾਂ 'ਚ ਫੂਜੀ ਪ੍ਰੋਬਲਮ ਹੈ ਅਗਰ ਉਹ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਾਲ ਕਰਨਗੇ ਅਸੀਂ ਹਮੇਸ਼ਾ ਹੌਨਾਂ ਲਿਖ ਲੋਤੇ ਕੋ ਹੁਣ ਜੋ ਹਾਲਾਤ